ਹੋ ਗਈ ਆ। ਤੇ ਅੱਜ ਕਿਹੜੇ ਕਿਹੜੇ ਭਰਾ ਲਾਈਵ ਤੇ ਜੁੜਨਗੇ ਤਾਂ ਕਮੈਂਟ ਜ਼ਰੂਰ ਕਰੀ ਚੱਲਿਓ, ਫਿਰ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਤੁਹਾਨੂੰ ਅੱਜ ਦੱਸਦੇ ਹਾਂ ਕੋਈ ਗੱਲਬਾਤ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਬਹੁਤ ਘੱਟ ਕਰਦੇ ਆ ਜਿਹੜੇ ਭਰਾ ਲਾਈਵ ਦੇ ਉੱਪਰ ਜੁੜਦੇ ਆ। ਤੇ ਗੱਲਾਂ ਬਾਤਾਂ ਜ਼ਰੂਰ ਕਰਿਆ ਕਰੋ, ਆਪਣੇ ਸ਼ਹਿਰ ਦਾ ਨਾਮ ਦੱਸਿਆ ਕਰੋ। ਤੇ ਆਪਾਂ ਲਾਈਵ ਹੋ ਚੁੱਕੇ ਆ। ਸ਼ਾਮ ਦੇ ਲਗਭਗ 5 ਵੱਜ ਚੁੱਕੇ ਆ, 2-3 ਮਿੰਟ ਬਾਕੀ ਆ ਜੀ। ਤੇ ਜਿਹੜੇ ਜਿਹੜੇ ਭਰਾ ਜੁੜਨਗੇ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਪਤਾ ਲੱਗਦਾ ਰਹਿੰਦਾ, ਹੌਸਲਾ ਹੋ ਜਾਂਦਾ ਇੰਨੇ ਨਾਲ ਵੀ ਕਿਹੜੇ ਕਿਹੜੇ ਭਰਾ ਆਪਣੇ ਨਾਲ ਜੁੜੇ ਆ ਲਾਈਵ ਦੇ ਉੱਪਰ, ਕਿਹੜੀ ਜਗ੍ਹਾ ਤੋਂ ਜੁੜੇ ਆ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਨਾਲ ਹੀ ਹੌਸਲਾ ਵੱਧਦਾ ਹੈ ਜਿੰਨਾ ਤੁਸੀਂ ਪਿਆਰ ਦਿੰਦੇ ਹੋ। ਤੇ ਆ ਜਾਓ ਕਰਾਂ ਦੀ ਫਿਰ ਕਰੀਏ ਗੱਲਾਂ ਬਾਤਾਂ ਆਪਾਂ। ਦੋ ਜਣੇ ਜੁੜ ਚੁੱਕੇ ਨੇ ਜੀ, ਤੇ ਕਮੈਂਟ ਜ਼ਰੂਰ ਕਰੀ ਚੱਲਿਓ ਜੀ ਕਿਹੜੇ ਕਿਹੜੇ ਭਰਾ ਜੁੜ ਚੁੱਕੇ ਨੇ ਲਾਈਵ ਦੇ ਉੱਪਰ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜਿਹੜੇ ਭਰਾ ਲਾਈਵ ਦੇ ਉੱਪਰ ਆਉਂਦੇ ਹੁੰਦੇ ਆ, ਤਾਂ ਲਾਈਕ ਜ਼ਰੂਰ ਕਰੀ ਚੱਲਿਆ ਕਰੋ ਜੀ। ਤੁਹਾਡੇ ਨਾਲ ਹੀ ਹੌਸਲਾ ਵੱਧਦਾ ਆਪਣਾ, ਜਿੰਨਾ ਤੁਸੀਂ ਲਾਈਕ ਕਮੈਂਟ ਕਰਦੇ ਹੋ। ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ ਜਿਹੜੇ ਭਰਾ ਲਾਈਵ ਦੇ ਉੱਪਰ ਜੁੜਦੇ ਆ ਜੀ। ਤੇ ਚਲੋ ਜਿਹੜੇ ਭਰਾ ਕਮੈਂਟ ਨਹੀਂ ਕਰ ਸਕਦੇ, ਲਾਈਕ ਜ਼ਰੂਰ ਕਰਿਆ ਕਰੋ ਜੀ। ਹੈਲੋ, ਹਾਂਜੀ, ਜਿਹੜੇ ਭਰਾ ਜੁੜੇ ਆ ਜੀ, ਕਰ ਦਿਓ ਜੀ ਕਮੈਂਟ। ਕਮੈਂਟ ਤੇ ਲਾਈਕ ਜ਼ਰੂਰ ਕਰੀ ਚੱਲਿਆ ਕਰੋ ਜੀ ਜਿਹੜੇ ਭਰਾ ਲਾਈਵ ਦੇ ਉੱਪਰ ਜੁੜਦੇ ਆ ਜੀ। ਤੇ ਤੁਹਾਡੇ ਨਾਲ ਹੀ ਹੌਸਲਾ ਵੱਧਦਾ ਹੈ ਜਿੰਨਾ ਤੁਸੀਂ ਲਾਈਕ ਕਮੈਂਟ ਕਰਦੇ ਹੋ। ਤੇ ਬਾਕੀ ਦੱਸਿਓ ਵੀ ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਜੁੜ ਚੁੱਕੇ ਹੋ ਤੇ ਕਿਹੜੇ ਕਿਹੜੇ ਭਰਾ YouTube ਚਲਾ ਰਹੇ ਆ। ਤਾਂ ਲਗਭਗ 3.5 ਮਿੰਟ ਹੋਣ ਵਾਲੇ ਆ ਤੇ ਕਿਸੇ ਭਰਾ ਨੇ ਕਮੈਂਟ ਨਹੀਂ ਕੀਤਾ ਗਾ। ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾ, ਵਾਰ-ਵਾਰ ਤੁਹਾਨੂੰ ਇਹੀ ਕਹਿੰਦੇ ਆ ਵੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਤੁਹਾਡੇ ਲਾਈਕ ਕਮੈਂਟ ਨਾਲ ਹੀ ਹੌਸਲਾ ਵੱਧਦਾ ਹੈ। ਤੇ ਜੇ ਕਿਸੇ ਭਰਾ ਨੇ ਕੋਈ YouTube, Facebook ਬਾਰੇ ਵੀ ਪੁੱਛਣਾ ਹੁੰਦਾ ਤਾਂ ਉਹ ਵੀ ਆਪਾਂ ਨੂੰ ਜ਼ਰੂਰ ਪੁੱਛ ਸਕਦੇ ਆ। ਜਿੰਨੀ ਕੁ ਜਾਣਕਾਰੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਕਿਸੇ ਦਾ ਕੋਈ YouTube 'ਤੇ ਵੀ ਕੰਮ ਕਰ ਰਿਹਾ, ਮੋਨੀਟਾਈਜ਼ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਹੋਰ ਆ, ਤਾਂ ਜ਼ਰੂਰ ਦੱਸਿਆ ਕਰੋ। ਤਾਂ ਕਮੈਂਟ ਜ਼ਰੂਰ ਕਰ ਦਿਓ ਜੀ। ਭਰਾ ਨੇ ਲਾਈਕ ਕੀਤਾ, ਧੰਨਵਾਦ ਜੀ ਜਿਹੜੇ ਭਰਾ ਨੇ ਲਾਈਕ ਕੀਤਾ। ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਜਿੰਨੇ ਭਰਾ ਤੁਸੀਂ ਦੇਖ ਰਹੇ ਹੋ ਲਾਈਕ ਕਰੀ ਚੱਲਿਆ ਕਰੋ ਜੀ। ਤਾਂ ਜ਼ਰੂਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤਾਂ ਜਿਹੜੇ ਭਰਾ ਲਾਈਵ ਦੇ ਉੱਪਰ ਜੁੜਦੇ ਆ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਕਿਵੇਂ ਹੋ? ਠੀਕ ਆ ਜੀ, ਠੀਕ ਆ, ਵਧੀਆ। ਤੁਸੀਂ ਦੱਸੋ ਜੀ ਆਪਣੇ। ਤਾਂ ਜਿੰਨੇ ਵੀ ਭਰਾ ਜੁੜਦੇ ਆ, ਜ਼ਰੂਰ ਲਾਈਕ ਕਰਿਆ ਕਰੋ ਜੀ। ਜਗਦੇਵ ਗੁੱਡ ਗੁੱਡ ਜੀ। ਤਾਂ ਜ਼ਰੂਰ ਲਾਈਕ ਕਮੈਂਟ ਜ਼ਰੂਰ ਕਰੇ ਚੱਲਿਆ ਕਰੋ ਜੀ। ਵਿਸ਼ਾਲ ਮੀਨਾ ਕੋਠਾ ਕਹਾਂ ਸੇ ਹੋ? ਮੋਗਾ ਜ਼ਿਲ੍ਹਾ ਜੀ, ਬਾਘੇ ਪੁਰਾਣੇ ਤੋਂ। ਤਾਂ ਜ਼ਰੂਰ ਜਿਹੜੇ ਤੁਹਾਡੇ ਇੱਧਰਲੀ ਸਾਈਡ ਲਾਈਕ ਕਮੈਂਟ ਆ ਰਹੇ ਆ ਤਾਂ ਜ਼ਰੂਰ ਕਰਿਆ ਕਰੋ ਜੀ, ਜਿਹੜੇ ਭਰਾ ਲਾਈਵ ਦੇ ਉੱਪਰ ਜੁੜੇ ਆ। ਸਤਿ ਸ੍ਰੀ ਅਕਾਲ ਭਾਜੀ, ਲਵ ਫਰੋਮ ਰਾਜਸਥਾਨ ਜੀ। ਰਾਮ ਰਾਮ, ਰਾਮ ਰਾਮ ਜੀ ਰਾਜਸਥਾਨ ਤੋਂ। ਹੋਰ ਸੁਣਾਓ ਜੀ, ਕਿਵੇਂ ਹੋ ਰਾਜਸਥਾਨ ਵਾਲਿਓ, ਠੀਕ ਠਾਕ ਹੋ?
ਤਾਂ ਕਰਿਆ ਕਰੋ ਸਾਰੇ ਭਰਾ ਕਮੈਂਟ, ਇੱਕ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਵੀ ਕਿਹੜੀ ਜਗ੍ਹਾ ਤੋਂ ਜੁੜੇ ਹੋ, ਪਤਾ ਲੱਗਦਾ ਰਹਿੰਦਾ ਇੰਨੇ ਨਾਲ। ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਬਹੁਤ ਘੱਟ ਕਰਦੇ ਹੋ ਤੁਸੀਂ, ਤਾਂ ਜ਼ਰੂਰ ਲਾਈਕ ਕਰਿਆ ਕਰੋ ਜਿੰਨੇ ਵੀ ਆਪਣੇ ਫਰੈਂਡ ਜਿਹੜੇ ਜੁੜੇ ਹੋਏ ਆ। ਵਿਸ਼ਾਲ ਮੀਨਾ ਜੀ, ਸਭ ਚੰਗਾ ਜੀ, ਚਲੋ ਵਧੀਆ ਹੀ ਚਾਹੀਦੇ ਆ ਜੀ, ਚੰਗਾ ਹੀ ਚਾਹੀਦਾ ਹੈ। ਮਹਾਰਾਜ ਚੰਗਾ ਹੀ ਰੱਖੇ ਸਾਰਿਆਂ ਨੂੰ, ਵਧੀਆ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਕੀ ਕੰਮ ਕਾਰ ਕਰਦੇ ਹੋ ਜੀ? ਰਾਜਸਥਾਨ ਤੋਂ ਕਿਹੜਾ ਏਰੀਆ ਆਪਣਾ? ਕਾਫੀ ਇੱਧਰ ਆਏ ਆਪਾਂ, ਹੋ ਗਿਆ ਸੰਗਰੀਆ ਮੰਡੀ ਹੋ ਗਈ, ਵਿਜੇ ਨਗਰ ਹੋ ਗਿਆ, 3 SHPD, 6 SHPD, ਕੁਛ ਮੈਨੂੰ ਯਾਦ ਨਹੀਂ ਗੇ। ਮੇਵੜ, ਉਦੈਪੁਰ। ਅੱਛਾ ਜੀ, ਰਾਜਸਥਾਨ ਤਾਂ ਚਲੋ ਬਾਕੀ ਬਹੁਤ ਵੱਡਾ ਏ ਤੇ ਆਪਾਂ ਕੁਛ ਕੁ ਸ਼ਹਿਰਾਂ ਦੇ ਵਿੱਚ ਗਏ ਆ ਜਿੰਨਾ ਕੁ। ਆਰਮੀ ਦੇ ਵਿੱਚੋਂ ਜੀ? ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਜਿਹੜੇ ਭਰਾ ਜੁੜੇ ਆ, ਦੇਖੀ ਜਾਂਦੇ ਆ ਜੀ, ਲਾਈਕ ਕਰ ਦਿਆ ਕਰੋ ਜੀ। ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜਿਹੜੇ ਭਰਾ ਜੁੜੇ ਹੋਏ ਆ, ਤੁਸੀਂ ਦੇਖ ਰਹੇ ਹੋ, ਤਾਂ ਜ਼ਰੂਰ ਜਿਹੜਾ ਲਾਈਕ ਕਰਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚਲੋ, ਜਿੰਨੇ ਤੁਸੀਂ ਲਾਈਵ ਦੇ ਉੱਪਰ ਜੁੜਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਹੌਸਲਾ ਵੱਧਦਾ ਹੈ। ਦਾ ਡੇਲੀ ਟੂਰ ਬੱਲੇ ਬੱਲੇ। ਹਾਂਜੀ, ਦਾ ਡੇਲੀ ਟੂਰ, ਹਾਂਜੀ, ਕਿੱਥੋਂ ਜੁੜ ਚੁੱਕੇ ਹੋ ਜੀ ਤੁਸੀਂ? ਕਾਹਦੀ ਬੱਲੇ ਬੱਲੇ ਕਰਾਈ ਜਾਂਦੇ ਆ ਜੀ? ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਵੀ ਕਰ ਦਿਆ ਕਰੋ ਜੀ। ਲਾਈਕ ਵੀ ਬਹੁਤ ਘੱਟ ਭਰਾ ਕਰਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਚਲੋ ਕਮੈਂਟ ਨਹੀਂ ਕਰ ਸਕਦੇ ਤਾਂ। ਤੇ ਬਾਕੀ ਕਰਿਆ ਕਰੋ ਵੱਧ ਤੋਂ ਵੱਧ ਗੱਲਾਂ ਬਾਤਾਂ, 5-7 ਮਿੰਟ ਜਿੰਨਾ ਵੀ ਟਾਈਮ ਹੁੰਦਾ ਕੱਢ ਕੇ ਜ਼ਰੂਰ ਬੋਲਿਆ ਕਰੋ।
ਤੇ ਹਾਂਜੀ, ਬੋਲੋ ਜੀ, ਜਿਹੜੇ ਭਰਾ ਹੋਰ ਵੀ ਜੁੜ ਚੁੱਕੇ ਨੇ ਲਾਈਵ ਦੇ ਉੱਪਰ ਜੀ। ਲੋਕੇਸ਼ ਯਾਦਵ, ਲੋਕੇਸ਼ ਯਾਦਵ XX। ਹਾਂਜੀ, ਕਿੱਥੋਂ ਜੁੜ ਚੁੱਕੇ ਹੋ ਜੀ ਤੁਸੀਂ ਲੋਕੇਸ਼ ਯਾਦਵ ਜੀ? ਧੰਨਵਾਦ ਜੀ ਤੁਹਾਡਾ ਜੁੜਨ ਲਈ, ਕਮੈਂਟ ਕਰਨ ਦੇ ਲਈ। ਲੋਕੇਸ਼ ਯਾਦਵ, ਸੌਰੀ ਬਾਈ। ਚਲੋ ਕੋਈ ਗੱਲ ਨਹੀਂ ਜੀ, ਸੌਰੀ ਕਾਹਦੀ ਮੰਗ ਰਹੇ ਹੋ? ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਵੀ ਬਹੁਤ ਘੱਟ ਕਰਦੇ ਆ ਭਰਾ। ਲਾਈਕ, ਇੱਕ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਜਿੰਨੇ ਭਰਾ ਲਾਈਵ ਦੇ ਉੱਪਰ ਜੁੜੇ ਹੋ ਤਾਂ ਜ਼ਰੂਰ ਕਰ ਦਿਆ ਕਰੋ ਜੀ। ਤਾਂ ਬਹੁਤ ਘੱਟ ਭਰਾ ਜਿਹੜੇ ਕਮੈਂਟ ਕਰਦੇ ਆ। ਚਲੋ ਜਿਹੜੇ ਕਰਦੇ ਆ, ਬਹੁਤ ਬਹੁਤ ਧੰਨਵਾਦ। ਬਾਕੀ ਹੋਰ ਵੀ ਸਾਰੇ ਭਰਾ ਕਰਿਆ ਕਰੋ ਜ਼ਰੂਰ, ਗੱਲਾਂ ਬਾਤਾਂ ਜ਼ਰੂਰ ਕਰਿਆ ਕਰੋ। ਵਨਸ਼ਿਕਾ ਵਲੌਗਸ, ਹਾਂਜੀ ਦੱਸੋ ਜੀ। ਹਾਂਜੀ ਵਨਕਸ਼ਾ ਵਲੌਗਸ ਜੀ, ਕੀ ਲਿਖ ਰਹੇ ਹੋ ਤੁਸੀਂ? ਸੌਰੀ, ਤੁਹਾਡੇ ਕਮੈਂਟ ਦੀ ਸਮਝ ਨਹੀਂ ਆਈ ਸਾਨੂੰ, ਕੀ ਤੁਸੀਂ ਲਿਖ ਰਹੇ ਹੋ।
ਤੇ ਕਰ ਦਿਓ ਜੀ ਲਾਈਕ ਜਿਹੜੇ ਭਰਾ ਜੁੜੇ ਹੋਏ ਆ ਹੋਰ ਲਾਈਵ ਦੇ ਉੱਪਰ ਜੀ। ਲਾਈਕ ਤਾਂ ਕਰ ਦਿਆ ਕਰੋ ਜੀ।
ਕਰ ਦਿਓ ਜੀ ਲਾਈਕ ਜਿਹੜੇ ਭਰਾ ਜੁੜੇ ਹੋਏ ਆ ਲਾਈਵ ਲਾਈਕ ਤਾਂ ਕਰ ਦਿਆ।
ਹੈਲੋ, ਹਾਂਜੀ, ਕਰੋ ਜੀ ਕਮੈਂਟ ਜਿਹੜੇ ਜਿਹੜੇ ਭਰਾ ਨਵੇਂ ਜੁੜ ਚੁੱਕੇ ਨੇ ਲਾਈਵ ਦੇ ਉੱਪਰ, ਲਾਈਕ ਜ਼ਰੂਰ ਕਰ ਦਿਓ ਜੀ।
ਹੈਲੋ, ਹਾਂਜੀ, ਕਰੋ ਜੀ ਕਮੈਂਟ ਜਿਹੜੇ ਭਰਾ ਨਵੇਂ ਜੁੜ ਚੁੱਕੇ ਨੇ ਲਾਈਵ ਦੇ ਉੱਪਰ, ਲਾਈਕ
ਲਾਈਕ ਜ਼ਰੂਰ ਕਰੀ ਜਾਇਓ ਜੀ।
ਲਾਈਕ।
ਤਾਂ ਹਾਂਜੀ, ਬੋਲੋ ਜੀ ਜਿਹੜੇ ਭਰਾ ਨਵੇਂ ਜੁੜ ਚੁੱਕੇ ਨੇ ਜੀ ਲਾਈਵ ਦੇ ਉੱਪਰ। ਤੇ ਬਾਕੀ ਧੰਨਵਾਦ ਬਾਕੀ ਸਾਰੇ ਭਰਾਵਾਂ ਦਾ ਜਿਹੜੇ ਭਰਾ ਜੁੜੇ ਲਾਈਵ ਦੇ ਉੱਪਰ, ਜਿਨ੍ਹਾਂ ਨੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਆ। ਬਾਕੀ ਵੀ ਭਰਾ ਸਾਰੇ ਲਾਈਕ ਜ਼ਰੂਰ ਕਰਿਆ ਕਰੋ।